ਘਰ ਵਿੱਚ ਰੱਖਿਆ ਸੀ ਵਿਆਹ ਚਾਵਾ ਨਾਲ ਲੈਣ ਗਏ ਸੀ ਸਬਜ਼ੀ ਮੰਡੀ ਦੇ ਵਿੱਚੋਂ ਲੇਕਿਨ ਰਸਤੇ ਦੇ ਵਿੱਚ ਵਰਤ ਗਿਆ ਭਾਰਾ ਜਿਹਨੂੰ ਦੇਖ ਕੇ ਹਰੇ ਕਿਸੇ ਦੀ ਰੂਹ ਕੰਬ ਗਈ ਜੀਹਾਂ 16 ਸਾਲ ਦਾ ਪੁੱਤ ਉਹ ਨਾਲ ਉਸਦਾ ਪਿਓ ਜਿਹੜਾ ਕਿ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਚੁੱਕਾ ਆ ਟਿੱਪਰ ਹੈਗਾ ਸੀ ਉਹਦੇ ਨਾਲ ਹਾਦਸਾ ਹੋ ਚੁੱਕਾ ਹੈ ਜਿਸ ਦੇ ਕਰਕੇ ਮੌਕੇ ਤੇ ਹੀ ਦੋਵਾਂ ਪਿਓ ਪੁੱਤਾਂ ਦੀ ਦਰਦਨਾਤ ਮੌਤ ਜਿਹੜੀ ਹੋ ਚੁੱਕੀ ਗਈ ਜਿੱਤੋਂ ਬਾਅਦ ਇਲਾਕੇ ਦੇ ਵਿੱਚ ਘਰ ਦੇ ਵਿੱਚ ਮਾਤਮ ਛਾ ਚੁੱਕਾ ਕਿਉਂਕਿ ਘਰ ਦੇ ਵਿੱਚ ਤਾਂ ਪਹਿਲਾਂ ਖੁਸ਼ੀਆਂ ਦਾ ਮਾਹੌਲ ਬਣਿਆ ਸੀ ਪਤੀ ਜੀ ਦਾ ਵਿਆਹ ਰੱਖਿਆ ਸੀ ਕਿ ਸਬਜ਼ੀ ਲੈਣ ਲਈ ਮੰਡੀ 'ਚ ਜਾ ਰਹੇ ਸੀ ਦੋਵੇਂ ਪਿਓ ਪੁੱਤ ਲੇਕਿਨ ਰਸਤੇ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋ ਗਿਆ ਤੇ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾਓ ਖੁਸ਼ੀਆਂ ਬਦਲ ਗਈਆਂ ਮਾਤਮ ਦੇ ਵਿੱਚ ਤੇ ਪਿੰਡ ਦੇ ਵਿੱਚ ਸ਼ਾਗੀ ਸ਼ੌਕ ਦੀ ਲਹਿਰ ਜਿੱਹਾਂ ਜਲੰਧ ਦੇ ਨਕੋਦਰ ਸ਼ਹਿਰ ਦੇ ਲਾਗੇ ਪਿੰਡ ਦੀ ਖਬਰ ਦੱਸੀ ਜਾ ਰਹੀ ਕਿ ਜਿੱਥੇ ਕੀ ਇਹ ਦਰਦਨਾਕ ਹਾਦਸਾੜਾ ਹੋਇਆ ਜਿਹਨੂੰ ਸੁਣ ਕੇ ਦੇਖ ਕੇ ਤੇ ਹਰੇਕ ਇਸ ਦੀ ਰੂਹ ਕੰਮ ਗਈ ਹੈ ਕਿਉਂਕਿ ਪਿਓ ਪੁੱਤ ਇਸ ਤਰ੍ਹਾਂ ਦੇ ਦਰਦਨਾਕ ਹਾਦਸੇ ਦੇ ਨਾਲ ਸ਼ਿਕਾਰ ਹੋਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਇਲਾਕੇ ਦੇ ਹਰ ਪਾਸੇ ਸਨਸਨੀ ਫੈਲ ਚੁੱਕੀ ਹੈ ਕੀ ਕਹਣਾ ਤੁਹਾਡਾ ਇਸ ਬਾਰੇ ਵੀਡੀਓ ਦਾ ਕਮੈਂਟ ਕਰਕੇ ਜਰੂਰ ਦੱਸਿਓ ਕੀ ਜਾਣ ਆਏ ਸੀ ਅੱਛਾ ਜੀ ਅਸੀਂ ਇਕੱਠੇ ਹੀ ਤੁਰੇ ਆਉਂਦੇ ਸੀ ਜੀ ਇਹ ਮੇਰੇ ਨਾਲੋਂ ਬਿਲਕੁਲ ਕਰਮਾਂ ਪਿੱਛੇ ਜੀ ਤਾਂ ਮੈਂ ਮੋੜੇ ਸੀਗਾ ਜੀ ਮੈਂ ਜਦੋਂ ਇੱਥੇ ਆ ਕੇ ਮੈਂ ਪਿੱਛਾ ਮੁੜ ਕੇ ਵੀ ਦੇਖਿਆ ਮੈਂ ਕੋਰੇ ਦਾ ਨਾਮ ਤੇ ਧਿਆਨ ਦਿੱਤਾ ਅੱਛਾ ਜੀ ਕੋਰੇ ਦਿਖਣਾ ਹੁੰਦਾ ਇਤੋਂ ਨੂੰ ਗੱਡੀ ਆਵੇ ਤਾਂ ਮੈਂ ਆਪਕਾ ਧਿਆਨ ਖਿੱਚ ਰਿਹਾ ਜੀ ਕਿਉਂਕਿ ਮੈਂ ਪਿੱਛੇ ਜਾ ਕੇ ਮੀਡੀਆ ਸੁਆਟਾਂ ਫੋਨ ਦਿੱਤਾ ਜਾ ਕੇ ਜੀ ਅਗਰ ਕਿੱਥੇ ਆਏ ਜੀ ਨਾਗਰ ਦੇ ਕਿੱਥੇ ਰਹਿ ਗਏ ਆ ਇਹ ਬੂਲ ਕੀਤਾ ਬੂਲ ਚਾਹੀਦਾ ਜੀ ਉਸ ਵੇ ਚਾਰ ਪੰਜ ਵਾਰੀਆਂ ਫੋਨ ਲਾਇਆ ਅੱਛਾ ਜੀ ਇਹ ਮੈਂ ਪਿੰਟ ਲਾਇਆ ਮੈਂ ਕਹਿੰਦਾ ਬੂਲ ਹੀ ਚੱਕਣ ਦਾ ਹੈ ਉਹਦਾ ਨੰਬਰ ਹੋਰ ਜੀ ਉਹ ਹੈਗਾ ਕਿ ਜਾਂ ਉਹ ਵੀ ਨੰਬਰ ਜੀ ਜਦੋਂ ਮੈਂ ਪਿੱਛੇ ਆਪ ਦੇ ਹੌਲੀ ਹੌਲੀ ਆਉਣਾ ਹੈ ਦੂਸਰਾ ਜਾਨਣਾ ਵੀ ਕਿਤੇ ਕਿਹਦੇ ਦੇ ਜੀ ਨਿਵਾਜ ਮੁਝ ਗਏ ਹੈ ਅੱਛਾ ਜੀ ਇਹ ਦੋ ਮੁੰਡਾ ਪਤਾ ਨਹੀਂ ਗੱਲ ਕੀ ਹੈ ਇੱਥੇ ਆਪਰੇ ਮਾਮਲਾ ਇਹ ਟਰਾਲਾ ਹੁੰਦਾ ਪਈ ਨੂੰ ਪੁੱਤਰ ਸਾਈਡ ਤੋਂ ਜੀ ਤੇ ਇਹ ਮੁੰਡੇ ਦਾ ਜਾਂਦੇ ਨਾਲ ਘਰ ਗਿਆ ਸੀਗਾ ਸੱਤੀ ਲੈਣ ਜਾ ਰਹੇ ਸੀਗੇ ਜੀ ਤੇ ਇਹ ਧੂਰੇ ਵਾਲੇ ਟਰੱਕ ਤੇ ਲੱਗੇ ਤੇ ਟਰਾਲੇ ਦੀ ਸਾਈਡ ਤੇ ਹੀ ਇਹਨਾਂ ਨੂੰ ਤੇ ਇਹ ਦੇਖ ਅੰਦਰ ਨੂੰ ਪਏ ਨੇ ਤੇ ਇਹਨਾਂ ਨੂੰ ਫੋਨ ਤੇ ਕਰ ਦੇਵਾਂਗੇ ਅੱਛਾ ਜੀ ਉਹਨੂੰ ਜਸੀਰ ਸਿੰਘ ਪੁੱਤਰ ਸਿੰਘ ਸੰਘੇ ਜੀ ਜਸੀਰ ਪੁੱਤਰ ਸੌਰਬ ਸਿੰਘ ਪਿੰਡ ਫੇਰਾ ਨਗਰ ਜੀ ਤੇ ਕਰਮਨ ਹਮਗਾ ਜੀ ਬਾਈ ਬਣਾ ਇਧਰ ਉਹ ਪਤੀ ਸੀਗੇ ਤੋਂ ਸਭ ਪਲਾਨ ਕਰ ਰਹੇ ਸੀ ਅੱਛਾ ਜੀ ਕਦ ਗਿਆ ਹੋਣਾ ਅੱਛਾ ਜੀ ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹੜਾ ਡੈਥ ਹੋਈਏ ਦੋ ਜਣੇ ਸੀਗੇ ਇਹਨਾਂ ਦੇ ਕਿੰਨੇ ਜਣੇ ਸੀਗੇ ਇੱਕ ਨੰਬਰ ਜਿਹੜਾ ਡਸਟਰੀ ਦਾ ਜੀ ਜੀ ਉਹ ਵੀ ਨਾਲ ਸੀਗਾ ਉਹ ਉਹਨਾਂ ਦਾ ਪਛਾਹ ਹੋ ਗਿਆ ਪਿੱਛੇ ਸੀਗੇ ਦੂਸਰੇ ਵਾਲਾ ਕਮਟਰ ਦੇ ਉੱਤੇ ਅੱਛਾ ਜੀ ਬਾਅਦ ਕਰਕੇ ਉਹਨਾਂ ਦਾ ਉਹਨਾਂ ਦਾ ਪਿੱਛੇ ਆ ਰਿਹਾ ਸੀਗਾ ਉਹ ਵੀ ਕਰਕੇ ਉਹਦਾ ਉਹਦਾ ਪਛਾਹ ਹੋ ਗਿਆ ਅੱਛਾ ਜੀ ਇਹ ਟਰੇਡ ਦੇ ਨਾਲ ਟਰੇਡ ਦੇ ਕਿਹਦੇ ਉੱਤੇ ਟਰਾਲਾ ਨੰਨੇ ਨਾਲ ਜੀ ਹੋਰ ਦੂਰੇ ਟਰੈਕ ਬੰਦਾ ਖੜਿਆ ਗਿਆ ਟਰਾਲਾ ਜਿਹੜਾ ਸੀਗਾ ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ